ਸਤਿ ਸ਼੍ਰੀ ਅਕਾਲ ਜੀ ਸਤੀਸ਼ ਜੀ, ਸਵਾਗਤ ਹੈ ਤੁਹਾਡਾ ਸਾਡੇ ਵੈਬ ਨਿਊਜ਼ ਚੈਨਲ Rajpura khabarnama ਦੇ ਵਿੱਚ। ਸੋ ਅੱਜ ਅਸੀਂ ਤੁਹਾਡੇ ਕੋਲ ਇੱਥੇ ਪਹੁੰਚੇ ਹਾਂ ਤੇ ਇਹ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ ਸਾਡਾ ਵੀ ਅੱਜ ਇਹ ਪਹਿਲਾ ਪੋਡਕਾਸਟ ਹੈ ਜਿਹੜਾ ਅਸੀਂ ਤੁਹਾਡੇ ਨਾਲ ਕਰ ਰਹੇ ਹਾਂ ਤੇ ਬੜੀ ਵਧੀਆ ਗੱਲ ਹੈ ਤੁਹਾਡੇ ਨਾਲ ਜਿਹੜਾ ਅੱਜ ਪੋਡਕਾਸਟ ਕੀਤਾ ਜਾ ਰਿਹਾ ਤੇ ਇੱਕ ਬੜੇ ਹੀ ਵਿਸ਼ੇਸ਼ ਮੁੱਦੇ ਦੇ ਉੱਤੇ ਆਪਾਂ ਵਿਚਾਰ ਚਰਚਾ ਦੋਨੋਂ ਇੱਕ ਦੂਜੇ ਨਾਲ ਸਾਂਝੇ ਕਰਾਂਗੇ। ਸੋ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦਾ ਸਤੀਸ਼ ਜੀ।
ਜੈ ਸ਼੍ਰੀ ਰਾਮ, ਜੈ ਗਊ ਮਾਤਾ ਕੀ।
ਤੇ ਸਤੀਸ਼ ਜੀ, ਮੈਂ ਇਹ ਪੁੱਛਣਾ ਚਾਹੁੰਦਾ ਕਿ ਇੱਕ ਜੋ ਭਾਰਤ ਸਰਕਾਰ ਵੱਲੋਂ ਲੋਕ ਸਭਾ ਦੇ ਵਿੱਚ ਵਕਫ਼ ਬੋਰਡ ਦਾ ਜੋ ਬਿੱਲ ਪਾਸ ਕੀਤਾ ਗਿਆ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ?
ਹਿੰਦੁਸਤਾਨ ਦੇ ਅੰਦਰ ਜੋ ਵਕਫ਼ ਬੋਰਡ ਦਾ ਬਿੱਲ ਪਾਸ ਹੋਇਆ, ਉਹ ਬਿੱਲ ਹੈ, ਇਹ ਵਕਫ਼ ਬੋਰਡ ਖਤਮ ਹੋਣਾ ਚਾਹੀਦਾ ਸੀ, ਨਾ ਕਿ ਇਹਦੇ 'ਚ ਕੋਈ ਅਮੈਂਡਮੈਂਟ ਹੁੰਦੀ। ਉਹਦਾ ਕਾਰਨ ਇਹ ਹੈ, 1947 'ਚ ਜਦੋਂ ਆਪਣਾ ਦੇਸ਼ ਵੰਡਿਆ ਗਿਆ ਸੀ, ਉਹ ਇੱਕ ਜਾਤੀ ਦੇ ਆਧਾਰ ਤੇ, ਇੱਕ ਧਰਮ ਦੇ ਆਧਾਰ ਤੇ ਵੰਡਿਆ ਗਿਆ ਸੀ। ਜੋ ਮੈਂ ਕਹਾਂਗਾ, ਮੁਸਲਮਾਨ ਕੌਮ ਨੇ ਆਪਣਾ ਹਿੱਸਾ ਪਾਕਿਸਤਾਨ ਦੇ ਅੰਦਰ ਜ਼ਮੀਨ ਦਾ ਲੈ ਲਿਆ ਸੀ ਤੇ ਹਿੰਦੁਸਤਾਨ ਆਪਣਾ ਅਲੱਗ ਕੰਟਰੀ ਘੋਸ਼ਿਤ ਹੋ ਗਿਆ ਸੀ। ਉਸ ਦੇ ਬਾਵਜੂਦ ਹਿੰਦੁਸਤਾਨ ਦੇ ਅੰਦਰ ਮੁਸਲਮਾਨਾਂ ਲਈ ਇੱਕ ਵਕਫ਼ ਬੋਰਡ ਬਣਾਉਣਾ, ਮੈਂ ਕਹਾਂਗਾ ਇਹ ਇੱਕ ਦੇਸ਼ ਨਾਲ ਗੱਦਾਰੀ ਸੀ, ਕਿਉਂਕਿ ਪੂਰੀ ਦੁਨੀਆ ਦੇ ਅੰਦਰ ਚਾਹੇ ਉਹ ਇਸਲਾਮਿਕ ਕੰਟਰੀਆਂ ਹੋਣ, ਕਿਤੇ ਵਕਫ਼ ਬੋਰਡ ਨਹੀਂ ਹੈ, ਨਾ ਕਿ ਕੋਈ ਸਾਡਾ ਇੱਕ ਹਿੰਦੁਸਤਾਨ ਦੇ ਅੰਦਰ ਬਹੁ ਗਿਣਤੀ 'ਚ 100 ਕਰੋੜ ਦੇ ਕਰੀਬ ਹਿੰਦੂ ਹੋਣ ਦੇ ਬਾਵਜੂਦ ਵੀ ਕੋਈ ਸਨਾਤਨ ਬੋਰਡ ਨਹੀਂ ਹੈ। ਇਹ ਇੱਕ ਲੋਕਾਂ ਨਾਲ ਬਹੁਤ ਵੱਡਾ ਇੱਕ ਪਿਛਲੀਆਂ ਸਰਕਾਰਾਂ ਨੇ, ਮੈਂ ਗੁਰੇਜ਼ ਨਹੀਂ ਕਰਾਂਗਾ ਨਾਂ ਲੈਣ ਤੋਂ, ਕਾਂਗਰਸ ਸਰਕਾਰ ਨੇ ਖਾਸ ਕਰਕੇ ਸਾਡੇ ਦੇਸ਼ ਨੂੰ ਇੱਕ ਇਸਲਾਮਿਕ ਕੰਟਰੀ ਬਣਾਉਣ ਵਾਸਤੇ ਇੱਕ ਸ਼ੜਯੰਤਰ ਰਚਿਆ ਸੀ।